2 ਨਵੰਬਰ 2025 ਦਿਨ ਵੀਰਵਾਰ ਨੂੰ ਨਵਾ ਪੀਰਖਾਨਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਵਿਸ਼ਾਲ ਦੀਵਾਨ ਹੋਣ ਜਾ ਰਿਹਾ ਹੈ। ਇਹ ਪੀਰਖਾਨਾ ਨੇੜੇ ਸ਼ਿਵ ਸ਼ਕਤੀ ਪਵਨ ਬੁਰਲਾਡਾ ਵਿਖੇ ਹੈ। ਪੀਰਖਾਨੇ ਦੇ ਮੁੱਖ ਸੇਵਾਦਾਰ ਬਾਬਾ ਜੰਟਾ ਸ਼ੇਖ ਜੀ ਨੇ ਇਸ ਸ਼ੁਭ ਦੀਵਾਨ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਸਾਰੇ ਜਾਣੇ ਇਸ ਦੀਵਾਨ ਵਿੱਚ ਆਪਣੇ ਪਰਿਵਾਰ ਸਮੇਤ ਪਹੁੰਚੋ ਅਤੇ ਵੱਧ ਤੋਂ ਵੱਧ ਦਾਨ ਦਿੰਦੇ ਹੋਏ ਸੇਵਾ ਕਰੋ। ਅਤੇ ਉਹਨਾਂ ਕਿਹਾ ਕਿ ਇਸ ਮੌਕੇ ਬਾਬਾ ਜੀ ਦਾ ਲੰਗਰ ਅਤੁੱਟ ਵਰਤੇਗਾ। ਬੋਲ ਸੱਚੇ ਦਰਵਾਜ਼ ਦੀ ਜੈ। ਲਖਦਾਤਾ ਪੀਰ ਦੀ ਜੈ। ਬਲੇਰ ਦੇ ਬਾਦਸ਼ਾਹ ਦੀ ਜੈ। ਪੀਰਾਂ ਦੇ ਸਾਰੇ ਭਰਤਾਂ ਨੂੰ ਬੇਨਤੀ ਹੈ ਵੀ ਆਪਣੇ ਪੀਰਖਾਨੇ ਦੇ ਵਿੱਚ 100 ਦਿਵਾਨ 21-11 ਦਿਨ ਵੀਰਵਾਰ ਨੂੰ ਰੱਖਿਆ ਗਿਆ ਹੈ। ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਾਰੇ ਵੱਡੇ ਨੂੰ ਬੇਨਤੀ ਹੈ ਕਿ ਹਮ ਹਵਾ ਕੇ ਪਹੁੰਚੋ ਤੇ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ ਜੈ ਪੀਰਾਂ ਦੇ ਆ ਸਾਰੇ ਹੀ ਭਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਸਲਾਨਾ ਦੀਵਾਨ ਮਿਤੀ 20 11 2025 ਦਿਨ ਵੀਰਵਾਰ ਨੂੰ ਨਵਾਂ ਪੀਰਖਾਨਾ ਨੇੜੇ ਸ਼ਿਵ ਸ਼ਕਤੀ ਭਵਨ ਭਲਾੜਾ ਵਿਖੇ ਹੋਣ ਜਾ ਰਿਹਾ ਸਾਰੇ ਹੀ ਭਗਤਾਂ ਨੇ ਹਮ ਹਵਾ ਕੇ ਪਹੁੰਚਣਾ ਪੰਡਾਰਿਆਂ ਦੇ ਵਿੱਚ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ ਵੱਧ ਤੋਂ ਵੱਧ ਸੇਵਾ ਕਰਵਾਓ ਮੁੱਖ ਸੇਵਾਦਾਰ ਬਾਬਾ ਜੰਟਾ ਸ਼ੇਖ ਜੀ ਔਰ ਪੀਰਾਂ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਨੇ ਕਰਮਜੀਤ ਸ਼ੇਖ ਝਨੇੜੀ ਤੋਂ ਗਲਾਲ ਸਿੰਘ ਨਾਇਣ ਪਾਰਟੀ ਔਰ ਗਲਬਖਾਨ ਕਲਦੀਪਾਪਾ ਜੀ ਨੀਡੂ ਬਾਬਾ ਜੀ ਔਰ ਬੋਬੀ ਸ਼ੇਖ ਐਡ ਪਾਰਟੀ ਤੇ ਸਾਰੀ ਸੰਗਤ ਨੇ ਇੱਕ ਵਾਰ ਨੂੰ ਇਸ ਦੀਵਾਨ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਸ਼ਹੀਦਤ ਪ੍ਰਾਪਤ ਕਰਨਾ ਔਰ ਭੰਡਾਰਾ ਵੀ ਬਾਬਾ ਜੀ ਦਾ ਟੁੱਟ ਚੱਲੂਗਾ ਸਾਰਿਆਂ ਨੂੰ ਦਾਣ ਦੇ ਕੇ ਵੱਧ ਤੋਂ ਵੱਧ ਕੀਰਤੀ ਦੇ ਵਿੱਚ ਹਾਜ਼ਰ ਦੀਵਾਨੀਆਂ ਜੈ ਪੀਰਾਂ ਦੀ ਜੈ ਮਸਤਾਂ ਚੈ ਲੱਖ ਦਾਤਾ ਪੀਰ ਦੀ ਜੈ ਬਾਬਾ ਹੈਦਰ ਸ਼ੇਖ ਕੋਟੜਾ ਸੱਚੀ ਸਰਕਾਰ ਦੀ ਜੈ ਮੇਰਾ ਨਾਮ ਜੰਟਾ ਸੇਖ ਮੁੱਖ ਸੇਵਾਦਾਰ ਪੀਰਖਾਨਾ ਸ਼ੇਵ ਸ਼ਕਤੀ ਭਵਨ ਡੇੜੇ ਬਣਿਆ ਹੋਇਆ ਜਿਹੜਾ ਸਾਰੀਆਂ ਸ਼ਕਤਾਂ ਨੂੰ ਦਵਾਨ ਦੀਆਂ ਲੱਖ ਲੱਖ ਵਧਾਈਆਂ ਦਵਾਨ ਦੇ ਵਿੱਚ ਪਹੁੰਚਣ ਦੀ ਖੇਚਲਾ ਕਰਨੀ ਸਾਰੇ ਸੇਵਾਦਾਰਾਂ ਨੇ ਆਗੇ ਸੇਵਾ ਕਰਾਉਣੀ ਹੈ ਤੇ ਲੰਗਰ ਬਾਬਾ ਜੀ ਦਾ ਤੁਰਤ ਵਰਤੇ 20 11 ਦਿਨ ਵੀਰਵਾਰ ਨੂੰ ਸੋਹ ਦਵਾਨ ਰੱਖਿਆ ਗਿਆ ਹੈ ਸਾਰੀਆਂ ਸੰਗਤਾਂ ਹਉਮ ਹਵਾ ਕੇ ਪਹੁੰਚੋ ਚਾਹ ਪੀਰਾਂ ਦੇ